ਗੁਰੂ ਸਹਿਬਾਨ ਦਾ ਜੀਵਨ ਸਿੱਖਾਂ ਲਈ ਇੱਕ ਉੱਤਮ ਮਿਸਾਲ ਹੈ ਬਾਕੀ ਸਾਰੇ ਗੁਰੂ ਸਹਿਬਾਨ ਵਾਂਗ ਗੁਰੂ ਅਰਜਨ ਦੇਵ ਜੀ ਦਾ ਅਮਲੀ ਜੀਵਨ ਅਤੇ ਉਹਨਾਂ ਦੀ ਉਚਾਰਣ ਕੀਤੀ ਹੋਈ ਬਾਣੀ ਸਿੱਖਾਂ ਲਈ ਆਤਮਿਕ ਜੀਵਨ ਦਾ ਇੱਕ ਉੱਤਮ ਨਮੂਨਾ ਪੇਸ਼ ਕਰਦੀ ਹੈ ਇਸੇ ਲਈ ਸਿੱਖਾਂ ਵਿੱਚ ਉਹਨਾਂ ਦੁਆਰਾ ਸਿਖਾਏ ਗਏ ਉੱਤਮ ਗੁਣ ਜਿਵੇਂ ਸੇਵਾ ਸਿਮਰਨ ਨਿਮਰਤਾ ਖਿਮਾ ਅਤੇ ਪ੍ਰਭੂ ਰਜ਼ਾ ਵਿੱਚ ਰਹਿਣਾ ਆਤ ਪਰੇ ਹੋਏ ਸਨ ऐसे ही एक सिख भिकारी जीसन जोगरमत असूला ਵਿੱਚ ਟਲੇ ਹੋਏ ਸਨ ਅਤੇ ਗੁਰਮਰਿਆਦਾ ਅਨੁਸਾਰ ਜੀਵਨ ਜੀ ਰਹੇ ਸਨ ਇੱਕ ਵਾਰ ਭਾਈ ਗੁਰਮਖਨਾਂ ਦਾ ਸਿੱਖ ਗੁਰੂ ਸਾਹਿਬ ਜੀ ਕੋਲ ਆਇਆ ਅਤੇ ਗੁਰੂ ਜੀ ਨੂੰ ਆਖਣ ਲੱਗਾ ਗੁਰੂ ਜੀ ਮੈਨੂੰ ਸਿੱਖੀ ਦੀ ਦਾਤ ਬਖਸ਼ੋ ਗੁਰੂ ਜੀ ਨੇ ਫਰਮਾਇਆ ਭਾਈ ਗੁਰਮਖਾ ਤੇਰਾ ਕੀਆ ਮਿੱਠਾ ਲਗੇ ਹਰਨਾਮ ਪਦਾਰਥ ਨਾਨਕ ਮੰਗੇ ਪੰਕਤੀ ਦੇ ਅਰਥ ਯਾਦ ਕਰ ਲੈ ਇਸ ਨੂੰ ਆਪਣੇ ਜੀਵਨ ਵਿੱਚ ਢਾਲ ਲੈ ਭਾਈ ਗੁਰਮਖ ਇਸ ਪੰਕਤੀ ਦੇ ਅਰਥਾਂ ਅਨੁਸਾਰ ਪ੍ਰਭੂ ਦੀ ਰਜ਼ਾ ਵਿੱਚ ਦੁੱਖ ਵਿੱਚ ਸੁੱਖ ਮਨਾਉਣ ਦੇ ਅਰਥ ਸਮਝ ਨਾ ਸਕਿਆ ਤੇ ਗੁਰੂ ਜੀ ਨੂੰ ਆਖਣ ਲੱਗਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਕੋਈ ਦੁੱਖ ਵਿੱਚ ਵੀ ਖੁਸ਼ ਰਹੇ ਇਸ ਪੰਕਤੀ ਦੇ ਵਿਵਹਾਰਿਕ ਤੌਰ ਤੇ ਅਰਥ ਸਮਝਾਉਣ ਲਈ ਕਿ ਕਿਸ ਤਰ੍ਹਾਂ ਦੁੱਖ ਵਿੱਚ ਵੀ ਸੁੱਖ ਮਨਾਉਣਾ ਹੈ ਗੁਰੂ ਸਾਹਿਬ ਜੀ ਨੇ ਉਸ ਨੂੰ ਆਪਣੇ ਪਿਆਰੇ ਗੁਰਸਿੱਖ ਭਾਈ ਪਿਖਾਰੀ ਜੀ ਕੋਲ ਭੇਜ ਦਿੱਤਾ ਜੋ ਦੁੱਖ ਸੁੱਖ ਨੂੰ ਸੰਸਾਰ ਜਾਣਦੇ ਸਨ ਗੁਰੂ ਜੀ ਤੋਂ ਐਡਰੈਸ ਲੈ ਕੇ ਭਾਈ ਗੁਰਮਖ ਜੀ ਭਾਈ ਭਿਖਾਰੀ ਜੀ ਦੇ ਘਰ ਪਹੁੰਚ ਗਏ ਅੱਗੇ ਭਾਈ ਭਿਖਾਰੀ ਜੀ ਦੇ ਘਰ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਕਿਉਂਕਿ ਉਹਨਾਂ ਦੇ ਲੜਕੇ ਦਾ ਵਿਆਹ ਸੀ ਘਰ ਵਿੱਚ ਹਰ ਪਾਸੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਭਾਈ ਗੁਰਮਖ ਜੀ ਨੇ ਦੇਖਿਆ ਕਿ ਭਾਈ ਭਿਖਾਰੀ ਜੀ ਘਰ ਦੇ ਪਿੱਛੇ ਇੱਕ ਕਮਰੇ ਵਿੱਚ ਬੈਠੇ ਇੱਕ ਕਫਨ ਸਿਉ ਰਹੇ ਸਨ ਉਹਨਾਂ ਨੇ ਭਾਈ ਭਿਖਾਰੀ ਜੀ ਤੋਂ ਇਸ ਖੁਸ਼ੀ ਦੇ ਮੌਕੇ ਉੱਤੇ ਘਰ ਦੇ ਪਿਛਲੇ ਕਮਰੇ ਵਿੱਚ ਇਕੱਲੇ ਬੈਠ ਕੇ ਕਫਨ ਸੇਉਣ ਦਾ ਕਾਰਨ ਪੁੱਛਿਆ ਤਾਂ ਉਹ ਜਵਾਬ ਦਿੱਤਾ ਕਿ ਇਹ ਕਫਨ ਬਖਸ਼ਿਰ ਕਮਾਣਾ ਹੈ ਭਾਈ ਗੁਰਮਖ ਭਾਈ ਬਿਖਾਰੀ ਜੀ ਦੀ ਇਸ ਰਮਝ ਨੂੰ ਸਮਝ ਨਾ ਸਕਿਆ ਵਿਆਹ ਬੜੀ ਧੂਮ-ਤਾਮਨਾ ਸੰਪੂਰਨ ਹੋ ਗਿਆ ਜਦੋਂ ਜਾਂਚ ਕਰ ਪਹੁੰਚੀ ਤਾਂ ਰਾਤ ਨੂੰ ਉਹਨਾਂ ਦਾ ਲड़का ਚੜਾਈ ਕਰ ਗਿਆ ਜਿੱਥੇ ਖੁਸ਼ੀਆਂ ਦੇ ਗੀਤ ਗਾਏ ਜਾ ਰਹੇ ਸਨ ਉੱਥੇ ਰੋਣਾ ਪਿਟਣਾ ਸ਼ੁਰੂ ਹੋ ਗਿਆ ਪਰ ਭਾਈ ਬਿਖਾਰੀ ਜੀ ਪਰਮਾਤਮਾ ਦੀ ਰਜ਼ਾ ਵਿੱਚ ਰਹੇ ਤੇ ਉਹ ਸੀਤੀ ਹੋਈ ਚੱਦਰ ਪਾਪ ਕਫਨ ਆਪਣੇ ਮਰਦੇ ਬੱਚੇ ਦੇ ਉੱਤੇ ਪਾ ਦਿੱਤੀ ਅਤੇ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ ਕਿ हे ਸੱਚੇ ਪਾਸ਼ਾ ਜੋ ਹੋਇਆ ਹੈ ਆਪ ਜੀ ਦੇ ਹੁਕਮ ਵਿੱਚ ਹੋਇਆ ਹੈ ਪਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ ਤੇਰਾ ਕੀਆ ਮਿੱਠਾ ਲਾ ਕੇ ਹਰਨਾਮ ਪਦਾਰਤ ਨਾਨਕ ਮੰਗੇ ਭਾਈ ਭਿਖਾਰੀ ਜੀ ਬੱਚੇ ਦਾ ਸੰਸਕਾਰ ਕਰਕੇ ਘਰ ਆਏ ਅਤੇ ਉਸੇ ਇਕਾਂਤ ਕਮਰੇ ਵਿੱਚ ਬੈਠ ਗਏ ਜਿੱਥੇ ਪਹਿਲਾਂ ਇਕੱਲੇ ਬੈਠੇ ਉਹ ਚਾਦਰ ਸੀ ਰਹਿ ਸੰ ਕਿਉਂਕਿ ਬਾਕੀ ਸਾਰੇ ਘਰ ਵਿੱਚ ਰੋਣਾ ਪੀਟਣਾ ਤੇ ਸਿਆਪਾ ਪਿਆ ਹੋਇਆ ਸੀ ਭਾਈ ਗੁਰਮਖ ਜੋ ਭਾਈ ਭਿਖਾਰੀ ਜੀ ਕੋਲ ਪਾਣਾ ਮੰਨਣ ਦੀ ਜੁਗਤ ਸਮਝਣ ਲਈ ਆਇਆ ਸੀ ਉਹ ਵੀ ਭਾਈ ਭਿਖਾਰੀ ਜੀ ਕੋਲ ਜਾ ਬੈਠਾ ਤੇ ਬੜਾ ਹੈਰਾਨ ਹੋ ਕੇ ਭਾਈ ਭਿਖਾਰੀ ਜੀ ਨੂੰ ਪੁੱਛਣ ਲੱਗਾ ਕਿ ਗੁਰੂ ਕਿਰਪਾ ਨਾਲ ਆਪ ਇੰਨੇ ਸੰਮ ਦੇਸ਼ਟੀ ਹੋ ਕੇ ਬਿਨਾ ਕੋਈ ਖੁਸ਼ੀ ਜ਼ਾਹਰ ਕੀਤੀਆਂ ਆਪਣੇ ਲੜਕੇ ਨੂੰ ਸਾਰੇ ਸ਼ਗਨਾਂ ਨਾਲ ਵਿਆਹਿਆ ਜਦੋਂ ਕਿ ਆਪ ਜੀ ਉਸੇ ਲੜਕੇ ਦੀ ਮੌਤ ਨੂੰ ਪਹਿਲਾਂ ਤੋਂ ਹੀ ਅਨੁਭਵ ਕਰਕੇ ਉਸ ਦਾ ਕਫਨ ਵੀ ਸੀ ਰੈ ਸੀ ਪਰ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਤੁਹਾਨੂੰ ਪਤਾ ਸੀ ਕਿ ਇਸਨੇ ਮਰ ਜਾਣਾ ਹੈ ਤਾਂ ਫਿਰ ਆਪ ਜੀ ਨੇ ਉਸ ਦਾ ਵਿਆਹ ਕਿਉਂ ਕੀਤਾ ਭਾਈ ਬਖਾਰੀ ਜੀ ਨੇ ਬੜੇ ਪ੍ਰੇਮ ਨਾਲ ਸਮਝਾਇਆ ਕਿ ਭਾਈ ਸਿੱਖਾ ਗੁਰੂਪ੍ਰਦੇਸ਼ਾਂ ਅਨੁਸਾਰ ਪ੍ਰਭੂ ਦੇ ਬਾਣੇ ਵਿੱਚ ਰਹਿਣਾ ਹੀ ਅਸਲੀ ਭਗਤੀ ਹੈ ਤੇ ਬਾਣਾ ਮੰਨਣ ਦੀ ਜ਼ੁਗਤ ਇਹ ਹੀ ਹੈ ਕਿ ਗੁਰਸਿੱਖ ਹਰ ਹਾਲਤ ਵਿੱਚ ਅਥਵਾ ਖੁਸ਼ੀ ਗਮੀ ਵਿੱਚ ਪਰਮਾਤਮਾ ਦੇ ਹੁਕਮ ਵਿੱਚ ਰਹਿੰਦਾ ਹੈ ਭਾਵੇਂ ਖੁਸ਼ੀ ਵਿੱਚ ਜ਼ਿਆਦਾ ਨੱਚਦਾ ਟੱਪਦਾ ਨਹੀਂ ਤੇ ਦੁੱਖ ਵਿੱਚ ਝੂੜਦਾ ਜਿਵੇਂ ਰੱਬ ਨੂੰ ਉਲਾਮਾ ਨਹੀਂ ਦਿੰਦਾ ਇਹ ਹੀ ਗੁਰੂ ਨਾਨਕ ਸਾਹਿਬ ਦੁਆਰਾ ਦਰਸਾਇਆ ਗਿਆ ਸਿੱਖੀ ਦਾ ਅਧਿਆਤਮਿਕ ਮਾਰਗ ਹੈ ਦੁੱਖ-ਸੁੱਖ ਤਾਂ ਪ੍ਰਭੂ ਹੁਕਮ ਵਿੱਚ ਹਰੇਕ ਇਨਸਾਨ ਦੇ ਜੀਵਨ ਵਿੱਚ ਆਉਂਦੇ ਹੀ ਹਨ ਜੇ ਇਹਨਾਂ ਨੂੰ ਅਕਾਲ ਪੁਰਖ ਦਾ ਹੁਕਮ ਸਮਝ ਕੇ ਮਿੱਠਾ ਕਰਕੇ ਮੰਨ ਲਈਏ ਤਾਂ ਅਧਿਆਤਮਕ ਮਾਰਗ ਉਤੇ ਚੱਲਣ ਦੀ ਸੋਝੀ ਵੀ ਪੈਂਦੀ ਹੈ ਤੇ ਆਇਆ ਹੋਇਆ ਮਾੜਾ ਸਮਾ ਵੀ ਸੁਹੇਲਾ ਹੀ ਬਤੀਤ ਹੋ ਜਾਂਦਾ ਹੈ ਪਰ ਜੇ ਉਲਟਾ ਰੱਬ ਨੂੰ ਉਲਾਮੇ ਦੇਣੇ ਤੇ ਛੁਰਨਾ ਸ਼ੁਰੂ ਕਰ ਦਈਏ ਤਾਂ ਇੱਕ ਤਾਂ ਆਪਣੇ ਦੁੱਖ ਨੂੰ ਹੋਰ ਵਧਾ ਲਈਦਾ ਤੇ ਦੂਜਾ ਕਦੇ ਵੀ ਸੱਚਾਰ ਨਹੀਂ ਬਣ ਪਾਈਦਾ ਸੁਪਾਈ ਭਿਖਾਰੀ ਜੀ ਨੇ ਸਾਰਾ ਕੁਝ ਜਾਣਦਿਆਂ ਹੋਇਆਂ ਵੀ ਪ੍ਰਭੂ ਦੇ ਬਾਣੀ ਨੂੰ ਮਿੱਠਾ ਕਰਕੇ ਮੰਨਦਿਆਂ ਹੋਇਆਂ ਸਾਰੇ ਕਾਰਜ ਸਮ ਅਵਸਥਾ ਵਿੱਚ ਰਹਿੰਦਿਆਂ ਹੋਇਆਂ ਨਿਭਾਈ। ਇਹ ਹੀ ਅਸਲ ਵਿੱਚ ਪ੍ਰਭੂ ਦੀ ਅਸਲੀ ਭਗਤੀ ਤੇ ਜਤਪਤ ਹੈ। ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਹੁਕਮ ਮੰਨਿਆ ਹੋਵੇ ਪਰਵਾਨ ਤਖਸਮੇ ਕਾ ਮਹਿਲ ਪਾਈਸੀ। ਤਾਂ ਜੋ ਵੀ ਇਨਸਾਨ ਅਕਾਲ ਪੁਰਖ ਦਾ ਬਾਣਾ ਮਿੱਠਾ ਕਰਕੇ ਮੰਨਦਾ ਹੈ, ਉਹੀ ਪ੍ਰਭੂ ਦੀ ਹਜ਼ੂਰੀ ਵਿੱਚ ਪਰਵਾਨ ਹੁੰਦਾ ਹੈ। ਉਸ ਵਿੱਚ ਲੀਨ ਹੋ ਪਾਉਂਦਾ ਹੈ ਪਾਈ ਗੁਰਮਖ ਜਿਸ ਨੂੰ ਗੁਰੂ ਸਾਹਿਬ ਜੀ ਨੇ ਪਾਈ ਭਖਾਰੀ ਜੀ ਕੋਲ ਪਾਣਾ ਮੰਨਣ ਦੀ ਯੋਗ ਸਮਝਣ ਲਈ ਭੇਜਿਆ ਸੀ ਪਾਈ ਭਖਾਰੀ ਜੀ ਦੀ ਦੁੱਖ-ਸੁਖ ਵਿੱਚ ਸੰਸਰ ਰਹਿਣ ਦੀ ਅਵਸਥਾ ਨੂੰ ਦੇਖ ਕੇ ਉਸ ਦੇ ਸਾਰੇ ਸ਼ੰਕੇ ਖਤਮ ਹੋ ਗਏ ਜੋ ਪ੍ਰਭੂ ਪ੍ਰੇਮ ਵਿੱਚ ਰੰਗਿਆ ਹੋਇਆ ਅਕਾਲ ਪੁਰਖ ਦੇ ਬਾਣੀ ਵਿੱਚ ਵਿਚਰਦਾ ਹੋਇਆ ਵਾਹਿਗੁਰੂ ਦਾ ਨਾਮ ਜਪਣ ਲੱਗ ਪਿਆ ਭਿਖਾਰੀ ਜੀ ਦਾ ਅਜ਼ੀਹਾ ਜੀਵਨ ਅਤੀਤ ਤੋਖ ਵਿੱਚ ਵੀ ਖੁਸ਼ ਰਹਿਣ ਦੀ ਅਜਹੀ ਅਵਸਥਾ ਨੂੰ ਦੇਖ ਕੇ ਉਹਨਾਂ ਨੂੰ ਹੁਣ ਤੇਰਾ ਕੀਆ ਮੀਠਾ ਲਾਗੇ ਪੰਕਤੀ ਦੇ ਅਰਥ ਸਮਝ ਆ ਚੁੱਕੇ ਸਤ